ਹਾਂਜੀ, ਉਹਨਾਂ ਦੀ ਬੇਟੀ ਨਾ ਲਿਖ ਕੇ ਲੈ ਕੇ ਜਾਂਦੀ ਸੀਗੀ ਕੁਝ ਕਿ ਪਾਪਾ ਜੀ, you are a cheater, ਹੈ ਨਾ, ਪਾਪਾ ਤੁਸੀਂ ਉੱਠਦੇ ਨਹੀਂ, ਪਾਪਾ ਤੁਸੀਂ ਧੋਖਾ ਕਰ ਰਹੇ ਹੋ। ਤਾਂ ਦੇਖ ਕੇ ਡਾਕਟਰ ਵੀ ਰੋਣ ਲੱਗ ਪੈਂਦਾ ਸੀ। ਡਾਕਟਰ ਵੀ ਰੋਂਦਾ ਸੀ ਯਾਰ ਵੀ ਮੈਂ ਇਸ ਬੱਚੀ ਨੂੰ ਕੀ ਜਵਾਬ ਦਿਆਂ ਜਾਂ ਆਪਾਂ ਕੀ ਕਰੀਏ। ਮੈਂ ਹੁੰਦਾ ਸੀ ਬਾਈ ਐਮੀ ਵਿਰਕ, ਜਸ ਬਾਜਵਾ, ਕੁਲਵਿੰਦਰ ਬਿੱਲਾ, ਨਿਸ਼ਾਨ ਵੀਰਾ, ਸਾਨੂੰ ਜਸਵੀਰ ਪਾਲ, ਸਾਡਾ ਦਿਲ ਰੋਂਦਾ ਸੀ ਯਾਰ ਵੀ ਕੀ ਕਰਦੀ ਹੈ ਇਹਦੇ ਲਈ। ਮੇਰਾ ਦਿਲ ਕੀਤਾ ਵੀ ਯਾਰ ਕੋਈ ਅੰਗ ਲੈਣਾ ਮੇਰਾ ਲੈ ਲੈ। ਅਰਦਾਸਾਂ ਨਿਕਲਦੀਆਂ ਸੀ, ਸੱਚੇ ਪਾਤਸ਼ਾਹ ਯਾਰ ਸਾਡੀ ਘਾਟਾ ਵਾਧਾ ਕਰ ਲੈ, 5-7 ਸਾਲ ਉਮਰ ਦਾ ਹੈ ਨਾ, ਪਰ ਕੋਈ ਕੰਮ ਨਹੀਂ ਹੈ ਕਿ ਇਹਦੀ ਜਿਹੜੀ ਸਪਾਈਨ ਇੰਜਰੀ 7-8 ਜਗ੍ਹਾ ਤੋਂ, ਇਹਦੀ ਰੀੜ੍ਹ ਦੀ ਹੱਡੀ ਡੈਮੇਜ ਹੈ, ਇਹਦੀ ਗਰਦਨ ਡੈਮੇਜ ਹੈ, ਜਿਹਦੇ ਕਰਕੇ ਜਿਹੜੀਆਂ ਨਸਾਂ ਨੇ, ਵੇਨਸ ਨੇ, ਜਿਹੜੀਆਂ ਬਲੱਡ ਸਪਲਾਈ ਕਰਦੀਆਂ, ਸਪੈਸ਼ਲੀ ਜਿਹੜੀ L1 L2 up to L6 ਜਿਹੜੀਆਂ ਨਾੜਾਂ ਨੇ, ਜਿਹੜੀਆਂ ਸਾਡਾ ਹੈੱਡ ਜਦੋਂ ਬ੍ਰੇਨ ਕਮਾਂਡ ਦਿੰਦਾ ਤੁਹਾਨੂੰ ਦਰਦ ਹੋਇਆ, ਗਰਮ ਸਰਦ ਹੋਣਾ ਜਾਂ ਸਾਨੂੰ ਵਾਸ਼ਰੂਮ ਆਇਆ, ਉਹ ਜਿਹੜੀ ਕਮਾਂਡ ਸੀ, ਜਿਹੜਾ ਰਿਮੋਟ ਕੰਟਰੋਲ ਕਹਿ ਸਕਦੇ ਹਾਂ, ਰਿਮੋਟ ਸਿਸਟਮ ਸੀ ਇਹਨਾਂ ਦਾ, ਉਹ ਨਹੀਂ ਕੰਮ ਕਰ ਰਿਹਾ ਸੀ। ਡਾਕਟਰਾਂ ਨੇ ਕਿਹਾ ਵੀ ਇਹਦੀ ਰੀੜ੍ਹ ਦੀ ਹੱਡੀ, ਇਹਦੇ ਮਣਕੇ, ਵਟਐਵਰ ਵੀ ਇੰਨੇ ਕੁ ਟੈਕਨੀਕ ਆ ਚੁੱਕੀ, ਆਪਾਂ ਸਾਰੀ ਚੀਜ਼ਾਂ ਠੀਕ ਕਰ ਦਾਂਗੇ, ਆਰਟੀਫਿਸ਼ੀਅਲ ਪਾ ਦਾਂਗੇ, ਪਰ ਉਹ ਤਾਂ ਹੀ ਪੋਸੀਬਲ ਹੈ ਜਦੋਂ ਤੱਕ ਇਹਦਾ ਬ੍ਰੇਨ ਨਹੀਂ ਕੰਮ ਕਰਦਾ, ਮਤਲਬ ਰਿਮੋਟ ਨਹੀਂ ਕੰਮ ਕਰਦਾ। ਮੈਂ ਸ਼ੁਕਰਗੁਜ਼ਾਰ ਹਾਂ ਮੇਰੀ ਮਿਊਜ਼ਿਕ ਇੰਡਸਟਰੀ ਦਾ, ਪਿੱਛੇ ਚਾਹੇ ਫਲੱਡਾਂ ਦੇ ਵਿੱਚ ਵੀ ਸਾਰਿਆਂ ਨੇ ਹੈਲਪ ਕੀਤੀ। ਡੇਲੀ ਬਾਈ ਉੱਥੇ ਬਾਈ ਐਮਏ ਵਿਰਕ, ਕੰਵਰ ਗਰੇਵਾਲ, ਜਸ ਬਾਜਵਾ, ਕੁਲਵਿੰਦਰ ਬਿੱਲਾ, ਗਲਬ ਵੜੈਚ ਔਰ ਨਿਸ਼ਾਨ ਭੁੱਲਰ, ਜਸਵੀਰਪਾਲ ਭਾਜੀ ਜਸ ਰੈਕਡ ਦੇ ਓਨਰ ਨੇ ਜਿਨ੍ਹਾਂ ਨੇ ਬਾਈ ਨੂੰ ਲਾਂਚ ਕੀਤਾ, ਸੁਖਦਰਸ਼ਨ, ਮੈਂ, ਆਪਾਂ ਦਿਨ ਰਾਤ ਬਾਈ ਉੱਥੇ 8-10 ਦਿਨ ਸੁੱਤੇ ਨਹੀਂ। ਡੇਲੀ ਸਾਡੀ ਆਪਸ ਦੇ ਵਿੱਚ ਵੀ ਮੀਟਿੰਗ ਹੁੰਦੀ ਸੀ ਤੇ ਡਾਕਟਰ ਦੇ ਨਾਲ ਵੀ ਮੀਟਿੰਗ ਹੁੰਦੀ ਸੀ। ਤੇ ਮੈਂ ਆਪਣੇ ਲੈਵਲ ਤੇ, ਐਮੀ ਬਾਈ ਨੇ, ਸਾਰੇ ਕਲਾਕਾਰਾਂ ਨੇ, ਕਿਉਂਕਿ ਸਾਡੇ ਲਿੰਕ ਪ੍ਰਮਾਤਮਾ ਦੀ ਕਿਰਪਾ ਨਾਲ ਸਾਰੇ ਪਾਸੇ ਆ। ਆਪਾਂ PGI ਦੇ ਡਾਕਟਰ ਵੀ, ਵੇਦਾਂਤਾ ਦੇ ਡਾਕਟਰ ਵੀ, ਅਮਰੀਕਾ ਦੇ ਡਾਕਟਰ ਵੀ, ਇੰਗਲੈਂਡ ਦੇ ਡਾਕਟਰ ਵੀ, PDF ਫਾਈਲਾਂ ਸਾਡੇ ਸਾਰਿਆਂ ਦੇ ਮੋਬਾਈਲ 'ਚ ਨੇ। ਹਰ ਇੱਕ ਕੰਟਰੀ ਦੇ ਬੈਸਟ ਜਿਹੜੇ ਡਾਕਟਰ ਹੈ ਟੌਪ ਦੇ, ਆਪਾਂ ਨੇ ਇਹ ਵੀ ਆਫਰ ਕਰਤਾ ਸੀ ਚਾਹੇ ਉਹ ਸਾਨੂੰ ਪੇਡ ਸਲਾਹ ਦੇ ਦੇਣ ਆਪਣੀ, ਹੈ ਨਾ, ਪਰ ਸਾਡੇ ਲਿੰਕਸ ਕਰਕੇ ਸਾਰੇ ਡਾਕਟਰਾਂ ਨੇ ਆਪਣੀ ਬੈਸਟ ਸਲਾਹ ਦਿੱਤੀ ਹੈ, ਬੈਸਟ ਐਫਰਟ ਕੀਤੇ ਆ। ਮੈਂ ਆਪਣੀ ਮਿਊਜ਼ਿਕ ਇੰਡਸਟਰੀ ਦਾ, ਸਾਰੇ ਕਲਾਕਾਰਾਂ ਦਾ ਦਿਲੋਂ ਧੰਨਵਾਦ ਕਰਦਾ, ਪਰ ਬਾਈ ਹਾਲਾਤ ਬੜੇ ਕ੍ਰਿਟੀਕਲ ਸੀ।
ਜਿਹੜੇ ਪਹਿਲੇ 2 ਘੰਟੇ ਹੁੰਦੇ ਆ ਉਹਨੂੰ ਗੋਲਡਨ ਆਵਰ ਕਿਹਾ ਜਾਂਦਾ। ਕਿਸੇ ਵੀ ਘਟਨਾ, ਜਦੋਂ ਕੋਈ ਵੀ ਘਟਨਾ ਚੱਲਦੀ ਹੈ ਤਾਂ ਉਹ 3.5 3.75 ਘੰਟੇ ਦਾ ਅਪਰੋਕਸੀਮੇਟਲੀ ਸਮਾਂ ਸੀਗਾ ਜਦੋਂ 8:45 ਵਜੇ ਵਾਪਰਦਾ, 1:45 ਵਜੇ ਫੋਰਟਿਸ ਪਹੁੰਚਿਆ ਜਾਂਦਾ। ਤਾਂ ਉਹ ਕੀ ਡਾਕਟਰ ਨੇ ਦੱਸਿਆ ਕਿ ਉਹ ਸਮਾਂ ਕਰੂਸ਼ਲ ਸੀਗਾ, ਉਦੋਂ ਕੰਟਰੋਲ ਕੀਤਾ ਜਾ ਸਕਦਾ ਸੀ ਜੇ ਸਮੇਂ ਸਿਰ ਪਹੁੰਚਦੇ?
ਇਹ ਹਾਂਜੀ, 4.5 ਘੰਟੇ ਹੁੰਦੇ ਆ, ਇਹਨੂੰ ਆਪਾਂ ਗੋਲਡਨ ਪੀਰੀਅਡ ਕਹਿੰਦੇ ਆ।
ਜਦੋਂ ਬਾਈ ਦਾ ਐਕਸੀਡੈਂਟ ਹੋਇਆ, ਉਹ ਸੁਖਦਰਸ਼ਨ ਵੀਰੇ ਉਹਨਾਂ ਨੇ ਉਹਨਾਂ ਨੂੰ ਚੱਕਿਆ, ਉਹਨਾਂ ਬੋਡੀ ਬਿਲਕੁਲ ਨਾਰਮਲ ਨਜ਼ਰ ਆ ਰਹੀ ਸੀ, ਕੋਈ ਬਲੱਡ ਲੀਕੇਜ ਨਹੀਂ ਹੈ ਨਾ। ਉਹਨਾਂ ਨੂੰ ਹੁਣ ਨਾਰਮਲ ਬੋਡੀ ਦਾ ਪਤਾ ਨਹੀਂ ਲੱਗਦਾ ਵੀ ਉਹਨੂੰ ਚੋਟ ਕਿੱਥੇ ਲੱਗੀ ਹੈ। ਉਹਨਾਂ ਨੇ ਫਟਾਫਟ ਚੱਕ ਕੇ ਉਹ ਜਿਹੜਾ ਲੋਕਲ ਹਸਪੀਟਲ ਸੀਗਾ।
ਮਤਲਬ ਪੰਚਕੂਲੇ ਵੀ ਪਤਾ ਨਹੀਂ ਲੱਗਾ ਕਿ ਗਰਦਨ ਨੂੰ ਐਡੀ ਵੱਡੀ ਪ੍ਰੋਬਲਮ।
ਨਹੀਂ, ਬੋਡੀ ਨਾਰਮਲ ਸੀ। ਥੱਲੇ ਉਹਨਾਂ ਨੇ ਜਿਹੜਾ ਬਾਈਕ ਵਾਲਾ ਸੂਟ ਪਾਇਆ ਸੀਗਾ, ਉੱਤੇ ਹੈਲਮਟ ਪਾਇਆ ਸੀ ਬਹੁਤ ਮਹਿੰਗਾ। ਉਹਦੇ ਕਰਕੇ ਜਿਹੜੀ ਗਰਦਨ ਸੀ, ਸਿਰਫ ਗਰਦਨ ਫਲੈਕਸੀਬਲ ਸੀ, ਸਾਰੀ ਬੋਡੀ ਟਾਈਟ ਸੀ, ਜਿਹਦੇ ਕਰਕੇ ਗਰਦਨ ਫਲੈਕਸੀਬਲ ਹੋਣ ਕਰਕੇ ਜਦੋਂ ਅਵਾਰਾ ਪਸ਼ੂ ਉਹਦੇ ਨਾਲ ਟਕਰਾਏ ਹੈ, ਫਿਰ ਉਸ ਤੋਂ ਬਾਅਦ ਬੋਡੀ ਜਿਹੜੀ ਗੱਡੀ ਨੂੰ ਤੇ ਜ਼ਮੀਨ ਨੂੰ ਲੱਗੀ ਹੈ ਜ਼ੋਰ ਦੀ, ਹੈਨਾ। ਫਿਰ ਨਜ਼ਰ ਨਹੀਂ ਆ ਰਿਹਾ ਸੀ ਵੀ ਇਹਨੂੰ ਸੱਟ ਕਿੱਥੇ ਲੱਗੀ ਹੈ। ਉਹ ਬੇਹੋਸ਼ ਹੋ ਗਏ ਸੀ। ਉਹਨਾਂ ਨੇ ਆਪਣੇ ਬੈਸਟ ਐਫਰਟ ਕੀਤੇ। ਉਸ ਤੋਂ ਬਾਅਦ ਜਦੋਂ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਆ, ਉਸ ਹਸਪੀਟਲ ਨੇ ਕਿਹਾ ਗਿਆ ਕਿ ਸਪੋਰਟ ਨਹੀਂ ਦਿੱਤੀ, ਉਹਨਾਂ ਨੇ ਨੈਕ ਨੂੰ ਸਪੋਰਟ ਦਿੱਤੀ ਹੈ। ਤੁਸੀਂ ਫੋਟੋ ਦੇਖੀ ਹੋਣੀ ਹੈ, ਗਰਦਨ ਤੇ ਕਾਲਰ ਬੋਨ ਲੱਗੀ ਹੋਈ। ਹਾਂਜੀ, ਉਹਨਾਂ ਨੂੰ ਨੈਕ ਸਪੋਰਟ ਉਹਨਾਂ ਨੇ ਦਿੱਤੀ ਹੈ। ਔਰ ਬਾਕੀ ਟਾਈਮ ਥੋੜਾ ਜਿਹਾ 3-4 ਘੰਟੇ ਲੱਗ ਗਏ ਜਦੋਂ ਤੱਕ ਫੋਰਟਿਸ ਪਹੁੰਚੇ ਆ। ਜੇ ਕਿਤੇ ਐਟ ਵੰਸ ਕੋਈ ਇਦਾਂ ਦਾ ਹਸਪੀਟਲ ਲਾਗੇ ਹੁੰਦਾ, ਫਰਕ ਤਾਂ ਪੈਂਦਾ ਬਾਈ।
ਰੇਸ਼ਮ ਅਨਮੋਲ ਜੀ, ਅਗਰ ਗੱਲ ਕਰੀਏ, ਜੇਕਰ ਅਗਰ ਉਹ ਥੋੜੇ ਦਿਨ ਪਹਿਲਾਂ ਦੀ ਗੱਲ ਕਰੀਏ, 3-4 ਦਿਨ ਤੋਂ, ਕੀ ਲੱਗਦਾ ਸੀ ਤੁਹਾਨੂੰ ਕਿ ਬੋਡੀ ਉਹਨਾਂ ਦੀ ਵਰਕ ਕਰ ਰਹੀ ਹੈ ਜਾਂ ਫਿਰ ਇਦਾਂ ਦਾ ਕੋਈ ਇਨਸੀਡੈਂਟ ਹੋ ਸਕਦਾ ਉਹਨਾਂ ਨਾਲ?
ਜਦੋਂ ਸਟਾਰਟਿੰਗ ਦੇ ਵਿੱਚ ਪਹਿਲੇ ਦਿਨ ਉਹਨਾਂ ਨੂੰ ਲੈ ਕੇ ਆਇਆ ਗਿਆ, ਉਦੋਂ ਡਾਕਟਰਾਂ ਨੇ ਕਿਹਾ ਵੀ ਨੁਕਸਾਨ ਕਾਫੀ ਜ਼ਿਆਦਾ ਹੈ, ਵੀ ਪਹਿਲੇ ਜਿਹੜੇ 12 ਘੰਟੇ ਆ ਇਹ ਕ੍ਰਿਟੀਕਲ ਹੈ। ਚਲੋ ਆਪਾਂ ਨੇ ਅਰਦਾਸਾਂ ਕੀਤੀਆਂ ਸਾਰਿਆਂ ਨੇ। 12 ਘੰਟੇ ਤੋਂ ਬਾਅਦ ਕੀ ਹੋਇਆ, ਜਿਹੜਾ ਵੈਂਟੀਲੇਟਰ ਹੈ, ਆਕਸੀਜਨ ਦੀ ਸਪੋਰਟ ਸਿਰਫ 70% ਦੀ ਜ਼ਰੂਰਤ ਪੈ ਰਹੀ ਸੀ, ਸੌਰੀ 30% ਦੀ, ਤੇ ਬੋਡੀ ਆਪ ਸਾਹ ਲੈਣ ਲੱਗ ਗਈ ਸੀ। ਜਦੋਂ ਪਹਿਲੇ ਦਿਨ ਮੈਂ ਤੁਹਾਨੂੰ ਦੱਸਿਆ ਸੀ ਆ ਕੇ ਕਿ ਖੁਸ਼ਖਬਰੀ ਹੈ, ਬੋਡੀ ਰਿਕਵਰ ਕਰ ਰਹੀ ਹੈ, ਉਦੋਂ ਸਾਨੂੰ ਸਾਈਨ ਇਦਾਂ ਦੇ ਆਏ ਕਿ ਹੁਣ ਬਾਈ ਹੌਲੀ ਹੌਲੀ ਰਿਕਵਰ ਕਰੂ। ਉਸ ਤੋਂ ਬਾਅਦ ਡਾਕਟਰਾਂ ਨੇ ਕਿਹਾ ਸੀਗਾ ਅਗਲੇ 72 ਘੰਟੇ ਜੇ ਕੱਢਦਾ ਹੈ ਤਾਂ ਸ਼ਾਇਦ ਕੁਝ ਹੋ ਸਕਦਾ ਹੈ। ਉਸ ਤੋਂ ਬਾਅਦ ਸਾਨੂੰ ਸੀਗਾ ਵੀ ਰਿਕਵਰੀ ਹੋਏਗੀ, ਪਰ ਉਸ ਤੋਂ ਬਾਅਦ ਜ਼ੀਰੋ ਰਿਕਵਰੀ ਆਈ ਹੈ।
ਬਾਕੀ ਆਰਗਨ ਵੀ ਕੰਮ ਕਰਨਾ ਛੱਡ ਰਹੇ ਸੀ ਹੌਲੀ ਹੌਲੀ, ਫਿਰ ਇਹਦਾ ਮਤਲਬ?
ਉਹਨਾਂ ਦੀ ਜਿਹੜੀ ਬੀਅਰਡ ਹੈ ਉਹ ਵੀ ਗਰੋ ਕਰ ਰਹੀ ਸੀ। ਸਾਨੂੰ ਲੱਗਦਾ ਸੀ ਜੇ ਬੀਅਰਡ ਗਰੋ ਕਰ ਰਹੀ ਹੈ, it means body ਥੱਲੜੀ ਠੀਕ ਹੈ। ਉਹਨਾਂ ਦੀ ਕਿਡਨੀਜ਼ ਕੰਮ ਕਰ ਰਹੀਆਂ ਸੀ, ਯੂਰਿਨ ਪਾਸ ਹੋ ਰਿਹਾ ਸੀਗਾ। ਪਰ ਮੇਨ ਐਜ਼ ਪਰ ਡਾਕਟਰਸ ਉਹਨਾਂ ਨੇ ਕਿਹਾ ਵੀ ਜਦੋਂ ਤੱਕ ਇਹਦਾ ਦਿਮਾਗ ਨਹੀਂ ਪੂਰਾ ਕੰਮ ਕਰਦਾ, ਆਪਾਂ ਜਿੱਦਾਂ ਪਸਲੀਆਂ ਵੀ ਡੈਮੇਜ ਸੀਗੀਆਂ ਉਹਨਾਂ ਦੀ, ਜਿੱਦਾਂ ਗਰਦਨ, ਸਪਾਈਨ, ਤੇ ਡਾਕਟਰ ਨੂੰ ਇਹਦਾ ਆਪਰੇਸ਼ਨ ਦੀ ਲੋੜ ਸੀ। ਆਪਰੇਸ਼ਨ ਡਾਕਟਰ ਕਹਿੰਦੇ ਸੀ ਆਪਾਂ ਤਾਂ ਹੀ ਕਰ ਸਕਦੇ ਹਾਂ ਜੇ ਇਹਦਾ ਬ੍ਰੇਨ ਕੰਮ ਕਰਦਾ ਹੈ। ਤੇ ਬ੍ਰੇਨ ਵੱਲੋਂ ਕੋਈ ਸਪੋਰਟ ਆਈ ਨਹੀਂ। ਫਿਰ ਐਂਡ 'ਚ ਹੌਲੀ ਹੌਲੀ ਆ ਕੇ ਜਿਹੜੇ ਆਰਗਨ ਹੈ ਉਹਦੇ ਬਾਕੀ ਥੱਲੇ ਵਾਲੇ ਉਹ ਜਵਾਬ।
ਰੇਸ਼ਮ ਬਾਈ, ਤੁਸੀਂ ਕਿਹਾ ਸੀ ਕਿ ਬਾਹਰਲੇ ਡਾਕਟਰਾਂ ਨਾਲ ਵੀ ਕੰਸਰਨ ਕੀਤਾ ਸੀ, ਉਹਨਾਂ ਨੇ ਕੀ ਦੱਸਿਆ? ਕੀ ਕਿਤੇ ਵੀ ਇਸ ਚੀਜ਼ ਦਾ ਇਲਾਜ ਹੈ ਨਹੀਂ ਸੀ ਭਵਿੱਖ ਦੇ ਵਿੱਚ ਵੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਤਾਂ ਡਾਕਟਰਸ ਦੀ ਸਲਾਹ ਕੀ ਸੀ?
ਕਿਉਂਕਿ ਉਹਨਾਂ ਨੇ ਜ਼ਾਹਿਰ ਜੀ ਗੱਲ ਹੈ ਕਿ ਉਹਨਾਂ ਕੋਲੇ ਪਹੁੰਚਿਆ ਹੋਣਾ ਸਾਰਾ ਕੁਝ, ਕੋਈ ਗਰਦਨ ਦਾ ਵੀ ਨੁਕਸਾਨ ਹੈ।
ਹਾਂਜੀ, ਉਹਨਾਂ ਨੇ ਇਹੀ ਕਿਹਾ ਸੀਗਾ ਕਿ ਇੱਕ ਤਾਂ ਜੇ ਨਾਲ ਦੀ ਨਾਲ ਸਪੋਰਟ ਮਿਲ ਜੇ ਘੰਟੇ ਡੇਢ ਦੋ ਘੰਟੇ ਦੇ ਅੰਦਰ ਪ੍ਰੋਪਰ ਹਰ ਇੱਕ ਤਰੀਕੇ ਦੀ, ਵੈਂਟੀਲੇਟਰ ਤੋਂ ਲੈ ਕੇ ਆਪਰੇਸ਼ਨ, ਫਿਰ ਚਾਂਸਸ ਜ਼ਿਆਦਾ ਸੀਗੇ ਕਿ ਰਾਈਟ now ਜਿਹੜਾ ਡੈਮੇਜ ਹੈ ਉਹ ਬਹੁਤ ਜ਼ਿਆਦਾ ਹੋ ਚੁੱਕਿਆ। ਉਹਨਾਂ ਨੇ ਅਮਰੀਕਾ 'ਚ ਇੱਕ ਦੋ ਐਗਜ਼ਾਮਪਲ ਵੀ ਦਿੱਤੇ। ਮੁੰਡਾ ਦਲਵੀਰ ਸੰਧੂ ਹੈ, ਮੇਰਾ ਫਰੈਂਡ ਹੈ, ਉਹ ਹਾਰਟ ਦਾ ਡਾਕਟਰ ਹੈ ਕੈਲੀਫੋਰਨੀਆ ਦੇ ਵਿੱਚ। ਉਹਨੇ ਅੱਗੇ ਜਿਹੜੇ ਬੈਸਟ ਨਿਊਰੋ ਤੇ ਰੇਡੀਓਲੋਜਿਸਟ ਹੈ ਅਮਰੀਕਾ ਦੇ, ਉਹਨਾਂ ਨਾਲ ਡਿਸਕਸ ਕੀਤਾ ਤਾਂ ਉਹਨਾਂ ਨੇ ਕਿਹਾ ਵੀ ਇਸ ਕੇਸ ਦੇ ਵਿੱਚ ਜੇ ਉਹ ਠੀਕ ਵੀ ਹੁੰਦਾ ਹੈ ਤਾਂ ਹੋ ਸਕਦਾ ਹੈ ਕੋਈ ਇਹਨੂੰ ਪ੍ਰੋਬਲਮ ਰਹੇ ਜਾਂ ਸਾਰੀ ਉਮਰ ਬੈੱਡ ਤੇ ਹੀ ਪਿਆ ਰਹੇ, ਬ੍ਰੇਨ ਕੰਮ ਨਾ ਕਰੇ। ਤਾਂ ਉਹਨਾਂ ਨੇ 5-10% ਹੀ ਚਾਂਸ ਲਿੱਤੇ ਸੀਗੇ।
ਅੱਛਾ, ਆਖਰੀ ਹੈ ਕਿ ਬੱਚੇ ਜਾਂਦੇ ਸੀ ਜਦੋਂ ਜਵੰਦਾ ਜੀ ਕੋਲ, ਤਾਂ ਇੱਕ ਮੈਂ ਸੁਣ ਰਿਹਾ ਸੀ ਤੁਹਾਡਾ ਕਿ ਕਹਿੰਦੇ ਕੋਈ ਡਰਾਇੰਗ ਵਗੈਰਾ ਬਣਾ ਕੇ ਲੈ ਕੇ ਜਾਂਦੇ ਸੀ ਬੱਚੇ, ਦਿੱਤੀ ਹੈ, ਉੱਥੇ ਗੱਲਬਾਤ ਹੁੰਦੀ ਸੀ?
ਹਾਂਜੀ, ਉਹਨਾਂ ਦੀ ਬੇਟੀ ਨਾ ਲਿਖ ਕੇ ਲੈ ਕੇ ਜਾਂਦੀ ਸੀਗੀ ਕੁਝ ਕਿ ਪਾਪਾ ਜੀ you are a cheater ਹੈ ਨਾ, ਪਾਪਾ ਤੁਸੀਂ ਉੱਠਦੇ ਨਹੀਂ, ਪਾਪਾ ਤੁਸੀਂ ਧੋਖਾ ਕਰ ਰਹੇ ਹੋ। ਤਾਂ ਦੇਖ ਕੇ ਡਾਕਟਰ ਵੀ ਰੋਣ ਲੱਗ ਪੈਂਦਾ ਸੀ। ਡਾਕਟਰ ਵੀ ਰੋਂਦਾ ਸੀ ਯਾਰ ਵੀ ਮੈਂ ਇਸ ਬੱਚੀ ਨੂੰ ਕੀ ਜਵਾਬ ਦਿਆਂ ਜਾਂ ਆਪਾਂ ਕੀ ਕਰੀਏ। ਮੈਂ ਹੁੰਦਾ ਸੀ ਬਾਈ ਐਮਏ ਵਿਰਕ, ਜਸ ਬਾਜਵਾ, ਲਵਿੰਦਰ ਬਿੱਲਾ, ਨਿਸ਼ਾਨ ਵੀਰਾ, ਸਾਨੂੰ ਜਸਵੀਰਪਾਲ, ਸਾਡਾ ਦਿਲ ਰੋਂਦਾ ਸੀ ਯਾਰ ਵੀ ਕੀ ਕਰਦੀ ਹੈ ਇਹਦੇ ਲਈ। ਮੇਰਾ ਦਿਲ ਕੀਤਾ ਵੀ ਯਾਰ ਕੋਈ ਅੰਗ ਲੈਣਾ ਮੇਰਾ ਲੈ ਲੈ। ਅਰਦਾਸਾਂ ਨਿਕਲਦੀਆਂ ਸੀ, ਸੱਚੇ ਪਾਤਸ਼ਾਹ ਯਾਰ ਸਾਡੀ ਘਾਟਾ ਵਾਧਾ ਕਰ ਲੈ, 5-7 ਸਾਲ ਉਮਰ ਦਾ ਹੈ ਨਾ, ਪਰ ਕੋਈ ਕੰਮ ਨਹੀਂ ਆਈ।